ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਜਿਹੜੇ ਤੁਸੀਂ ਰੁੱਖਾਂ ਨੂੰ ਅੱਗ ਲੱਗੀ ਵੇਖ ਰਹੇ ਹੋ, ਇਹ ਲਿੰਕ ਰੋਡ ਤੇ ਖੜੇ ਰੁੱਖ ਨੇ। ਆਪਾਂ ਅਕਸਰ ਹੀ ਇਹ ਗੱਲ ਕਰਦੇ ਹੁੰਦੇ ਸੀ ਕਿ ਪਰਾਲੀ ਨੂੰ, ਝੋਨੇ ਦੀ ਨੂੰ ਅੱਗ ਲਾਉਣਾ ਆਪਣੀ ਮਜਬੂਰੀ ਹੈ, ਪਰ ਮੈਂ ਕਹਿਣਾ ਕਣਕ ਦੇ ਨਾੜ ਨੂੰ ਆਪਾਂ ਜਿਹੜਾ ਅੱਗ ਲਾਉਂਦੇ ਹਾਂ, ਇਹ ਕਿੱਡੀ ਕੁ ਮਜਬੂਰੀ ਬਣ ਗਈ। ਜੇ ਆਪਣੀ ਮਜਬੂਰੀ ਹੈਗੀ ਆ, ਚਲੋ ਆਪਾਂ ਇਹ ਵੀ ਮੰਨ ਲਈਏ ਕਿ ਆਪਾਂ ਇੱਕ ਲੀਟਰ ਆਪਣਾ ਤੇਲ ਦਾ ਨਹੀਂ ਲੱਗਦਾ ਇੱਕ ਏਕੜ ਨੂੰ, ਕਿ ਆਪਾਂ ਉਹਦੇ ਆਸੇ-ਪਾਸੇ ਜਿੱਥੇ ਜਿੱਥੇ ਦਰਖਤ ਲੱਗੇ ਆ ਉੱਥੋਂ ਆਪਾਂ ਜਗ੍ਹਾ ਵਾਹ ਲਈਏ, ਠੀਕ ਨਹੀਂ ਇਹ? ਇੱਕ ਦਰਖਤ ਨੂੰ ਲਾਉਣ ਲਈ ਬਹੁਤ ਸਾਰੇ ਵਾਤਾਵਰਨ ਪ੍ਰੇਮੀ ਦਿਨ ਰਾਤ ਆਪਣੇ ਕੰਮਾਂ 'ਚੋਂ ਕੰਮ ਛੱਡ ਕੇ ਅਤੇ ਸਮਾਂ ਕੱਢਦੇ ਆ, ਉਹ ਲਾਉਂਦੇ ਆ, ਅਤੇ ਆਪਾਂ ਕੀ ਕਰਦੇ ਹਾਂ, ਇੱਕ ਮਿੰਟ ਦੇ ਵਿੱਚ ਫੂਕ ਦਿੰਦੇ ਹਾਂ। ਜੇ ਕਿਤੇ ਗੱਲ ਹੁੰਦੀ ਆ ਵੀ ਸਾਂਝੀ ਥਾਂ 'ਤੇ ਲਾ ਦਈਏ ਦਰਖਤ, ਬਹੁਤ ਸਾਰੇ ਵਾਤਾਵਰਨ ਪ੍ਰੇਮੀ ਵਿਚਾਰੇ ਸਾਂਝੀਆਂ ਥਾਵਾਂ 'ਤੇ ਲਾਉਂਦੇ ਆ, ਉੱਥੋਂ ਵੱਢ ਵੱਢ ਕੇ ਵੇਚ ਦਿੱਤੇ ਜਾਂਦੇ ਆ। ਜੇ ਕੋਈ ਪੰਚਾਇਤੀ ਜ਼ਮੀਨ 'ਚ ਲਾਉਂਦਾ, ਉਹ ਕਹਿੰਦਾ ਠੇਕੇ 'ਤੇ ਦਿੱਤੀ ਹੋਈ ਹੈ ਵੀ ਇੱਥੇ ਲਾਉਣਾ ਨਹੀਂ। ਜੇ ਕੋਈ ਹੋਰ ਕੋਈ ਸਾਂਝੀ ਜਗ੍ਹਾ 'ਤੇ ਲਾਉਂਦਾ, ਉਹ ਕਹਿੰਦੇ ਵੀ ਇੱਥੇ ਅਸੀਂ ਜੀ ਕੋਈ ਚੀਜ਼ ਬਣਾਉਣੀ ਆ। ਦਰਖਤ ਲਾਏ ਤਾਂ ਲਾਏ ਕਿੱਥੇ ਜਾਣ? ਜੇ ਪੰਛੀਆਂ ਨੂੰ ਬਚਾਉਣ ਦੇ ਲਈ, ਜਿਹੜੀਆਂ ਪੰਛੀਆਂ ਦੀਆਂ ਨਸਲਾਂ ਖਤਮ ਹੋ ਰਹੀਆਂ ਨੇ, ਉਹਨਾਂ ਨੂੰ ਬਚਾਉਣ ਦੇ ਲਈ ਕੋਈ ਉਪਰਾਲਾ ਕਰਦਾ ਤਾਂ ਕਹਿ ਦਿੱਤਾ ਜਾਂਦਾ ਵੀ ਤੁਸੀਂ ਇਹਨਾਂ ਨੂੰ ਆਲਸੀ ਬਣਾ ਰਹੇ ਹੋ, ਰੁੱਖ ਲਾਓ। ਰੁੱਖ ਲਾਏ ਕਿੱਥੇ ਜਾਣ, ਜਗ੍ਹਾ ਵੀ ਕਿੱਥੇ ਹੈ? ਜਿਹੜੇ ਭਰਾ ਇਹ ਗੱਲ ਕਹਿੰਦੇ ਆ ਵੀ ਰੁੱਖ ਲਾਓ, ਉਹ ਆਪਣੇ ਘਰਾਂ ਦੇ ਵਿੱਚ ਹੀ ਰੁੱਖ ਲਾ ਲੈਣ ਤਾਂ ਵੱਡੀ ਗੱਲ ਹੈ, ਆਪਣੇ ਖੇਤਾਂ ਦੇ ਵਿੱਚ ਰੁੱਖ ਲਾ ਲੈਣ ਵੱਡੀ ਗੱਲ ਹੈ। ਕਿਸੇ ਨੂੰ ਨਸੀਹਤਾਂ ਦੇਣ ਨਾਲੋਂ ਇਹ ਚੰਗਾ ਵੀ ਆਪਾਂ ਆਪ ਹੀ ਕੁਝ ਨਾ ਕੁਝ ਕਰੀਏ। ਪੰਛੀ ਦਿਨ ਬ ਦਿਨ ਖਤਮ ਹੋ ਰਹੇ ਆ, ਵਿਰਾਸਤੀ ਰੁੱਖ ਆਪਣੇ ਖਤਮ ਹੋ ਰਹੇ ਆ, ਜਗ੍ਹਾ ਆਪਾਂ ਛੱਡੀ ਨਹੀਂ। ਜਦੋਂ ਜੀਅ ਕਰਦਾ ਆਪਾਂ ਇੰਨੀਆਂ ਇੰਨੀਆਂ ਅੱਗਾਂ ਲਾ ਦਿੰਦੇ ਹਾਂ। ਦੇਖੋ, ਆਪਾਂ ਇੰਨੀਆਂ ਵੀਡੀਓ ਵੇਖੀਆਂ ਨੇ, ਉਹ ਵੀਡੀਓ ਦੇ ਵਿੱਚ ਬੱਚੇ ਵੀ ਮਰੇ ਨੇ, ਪਰਿਵਾਰ ਦਾ ਪਰਿਵਾਰ ਮੱਚ ਕੇ ਸਵਾਹ ਹੋ ਗਿਆ। ਅਤੇ ਆਹ ਦੇਖੋ, ਆਹ ਜਿਹੜਾ ਤੁਸੀਂ ਸਾਈਨ ਬੋਰਡ ਵੇਖ ਰਹੇ ਹੋ, ਹੁਣ ਵੇਖੋਗੇ ਇਹ ਸਾਈਨ ਬੋਰਡ ਦੇ ਵਿੱਚ ਗੁਟਾਰ ਨੇ ਬੱਚੇ ਦਿੱਤੇ ਹੋਏ ਸੀ। ਅਤੇ ਹੁਣ ਇਹ ਤਾਂ ਲਾਤਾ, ਇਹ ਵੀ ਗਰਮ ਆ ਹੈ ਨਾ, ਅਤੇ ਸੇਕ ਤਾਂ ਪੈਂਦੇ ਆ ਥੱਲੇ, ਕਿਸੇ ਭਰਾ ਨੇ ਅੱਗ ਲਾ ਤੀ। ਹੁਣ ਮੈਨੂੰ ਇਹ ਦੱਸੋ ਵੀ ਬੰਦਾ ਕਰੇ ਤਾਂ ਕੀ ਕਰੇ? ਬਹੁਤ ਸਾਰੇ ਭਰਾ ਆਪਣਾ ਸੁਝਾਅ ਦੇਣ ਆਉਂਦੇ ਆ ਕਿ ਜੀ ਜਿਹੜਾ ਫੈਕਟਰੀਆਂ ਦੇ ਵਿੱਚ ਅੱਗਾਂ ਲੱਗਦੀਆਂ, ਆਹ ਲੱਗਦੀਆਂ, ਉਹਨਾਂ ਬਾਰੇ। ਯਾਰ, ਜਿਹੜਾ ਆਪਣੇ ਹੱਥ 'ਚ ਆ ਉਹ ਤਾਂ ਆਪਾਂ ਕਰੀਏ। ਇਹ ਕਿੱਧਰ ਦੀ ਬਹਾਦਰੀ ਵਾਲੀ ਗੱਲ ਹੈ? ਇਹ ਕਿੱਥੋਂ ਦੀ ਬਹਾਦਰੀ ਆ? ਆਪਾਂ ਕੀ ਕਹਿ ਸਕਦੇ ਹਾਂ ਇਹਨੂੰ ਵੀ ਅੱਗਾਂ ਲਾਓ ਤੁਸੀਂ, ਆਪਾਂ ਅੱਗਾਂ ਲਾਉਣ ਦੇ ਵਿੱਚ ਸਹਿਮਤੀ ਪ੍ਰਗਟਾਈਏ।
ਇਹ ਤਾਂ ਗੱਲ ਨਾਲ ਸਹਿਮਤ ਨਹੀਂ ਨਾ ਆਪਾਂ ਵੀ ਹੁਣ ਯਾਰ ਆਪਾਂ ਥੋੜ੍ਹਾ ਜਿਹਾ ਥਾਂ ਨਹੀਂ ਵਾਹ ਸਕਦੇ, ਕੀ ਅੱਗ ਲਾਉਣ ਨਾਲ ਕਿਸਾਨੀ ਨਾਲ ਜੋੜਿਆ ਦਿੱਤਾ ਜਾਣਾ ਚਾਹੀਦਾ ਵੀ ਆ ਜੀ ਬੂਟੇ ਮਚਾ ਦਿਓ ਅਤੇ ਕਿਸਾਨੀ ਨਾਲ ਜੋੜ ਦਿਓ ਇਹਨੂੰ ਵੀ ਕਿਸਾਨਾਂ ਨੂੰ ਕੋਈ ਕਹਿੰਦਾ? ਅਸੀਂ ਵੀ ਕਿਸਾਨੀ ਪਰਿਵਾਰ 'ਚੋਂ ਹਾਂ। ਦੇਖੋ, ਜਿੱਥੇ ਗੱਲ ਕਹਿਣ ਵਾਲੀ ਹੁੰਦੀ ਹੈ ਉਹ ਕਹਿ ਦੇਣੀ ਚਾਹੀਦੀ ਹੈ, ਉਹ ਤੋਂ ਭੱਜਣਾ ਨਹੀਂ ਚਾਹੀਦਾ। ਜਦੋਂ ਆਪਾਂ ਉਹ ਗੱਲ ਤੋਂ ਭੱਜਦੇ ਹਾਂ, ਉਹ ਗੱਲ ਆਪਣੀ ਬਹੁਤ ਗਲਤ ਹੈ। ਤੁਸੀਂ ਜੇ ਗੱਲ ਨਹੀਂ ਕਹੋਗੇ ਤਾਂ ਆਪਣੀ, ਕਿਉਂਕਿ ਆਪਣੇ ਆਪੇ ਹੀ ਸਾਹ ਲੈਣਾ, ਆਪਣੇ ਰੁੱਖ ਖਤਮ ਹੋ ਰਹੇ ਆ। ਇੱਕ ਛੋਟੀ ਜਿਹੀ ਗੱਲ ਕਹਿਣ ਨਾਲ ਇਹ ਹੋ ਗਿਆ ਵੀ ਕਿਸਾਨ ਵਿਰੋਧੀ ਹੋ ਜਾਂਦੇ ਬੰਦੇ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਹਰ ਸਾਲ ਯਾਰ ਇੰਨੇ ਇੰਨੇ ਆਪਾਂ ਰੁੱਖ ਮਚਾ ਦਿੰਦੇ ਹਾਂ ਆਪਾਂ।